ਗੰਦੇ ਪਾਣੀ 'ਚ ਨੋਟਾਂ ਦਾ ਹਾਰ ਪਾ ਕੇ ਜਾ ਬੈਠਿਆ ਨੀਟੂ ਸ਼ਟਰਾਂ ਵਾਲਾ, ਦੇਖੋ ਫੋਟੋਆਂ। ਜਲੰਧਰ ਵਿੱਚ ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂ ਵਾਲਾ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲ ਵਿੱਚ ਹੀ ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂ ਵਾਲਾ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਉਹ ਗੰਦੇ ਪਾਣੀ 'ਚ ਲੇਟ ਜਾਂਦਾ ਹੈ, ਗਲੇ ਵਿੱਚ ਨੋਟਾਂ ਦਾ ਹਾਰ ਪਾਇਆ ਹੋਇਆ ਹੈ। ਦਰਅਸਲ ਇਸ ਨੇ ਇਹ ਪਹਿਲਾਂ ਬਿਆਨ ਦਿੱਤਾ ਸੀ, ਜੇਕਰ ਹਾਰ ਗਿਆ ਤਾਂ ਉਹ ਚਿੱਕੜ ਵਿੱਚ ਨਹਾਵੇਗਾ।
ਜ਼ਬਾਨ ਕਹਿੰਦਾ ਚਿੱਕੜ 'ਚ ਰਹੂਗਾ ਨੀਟੂ। ਅੱਜ ਚਿੱਕੜ 'ਚ ਜਾਊਗਾ, ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ
ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਪਹਿਲਾਂ ਵੀ ਕਿਹਾ ਸੀਗਾ।
ਨੀਟੂ ਹਰ ਵਾਰ ਨੀਟੂ ਹਰ ਵਾਰ ਹੀ ਹਰ ਵਾਰ ਹੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ। ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ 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 ਖ- ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਝ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ ਇੱਕ ਰੁਪਏ ਦਿੰਦਾ ਵਾ, ਉਹ ਦਸ ਰੁਪਏ ਬੰਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਉਹ ਭਗਤ ਭਗਤ ਦੀ ਬੰਦੇ ਨਹੀਂ ਪੈਣਾ ਲੋਕ ਹੁਣ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਹਾਂ ਭਾਜੀ, ਮੈਂ ਸਾਰੇ ਮੁੱਦੇ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ ਕਿਹਨਾਂ ਦੀ ਗੱਲ ਕਰ ਰਹੇ ਹੋ?
ਅੱਛਾ, ਇਹ ਤੀਜਾ ਨੀਟੂ ਨੀਟੂ
ਕੰਮ ਕਿਹਦੇ ਕੋਲ ਕਰਾਉਣਾ ਸੀ? ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਏਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ ਸਤਾਸੀ ਅਠਾਸੀ
ਵੋਟਾਂ ਕਿਉਂ ਵੋਟਾਂ ਕਿਉਂ ਘੱਟ ਹੈ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ।
ਵੋਟਾਂ ਕਿਉਂ ਘੱਟ ਪੈ ਰਹੀਆਂ ਨੇ?